ਤੁਹਾਡਾ ਵਿਆਹ ਕਦ ਹੋਇਆ ਤਾਂ ਯਾਦ ਹੈ?
ਬਹੁਤ ਦੇਰ ਹੋ ਗਈ।
ਯਾਦ ਹੈ?
ਬਹੁਤ ਚਿਰ ਹੋ ਗਿਆ, ਪਤਾ ਨਹੀਂ ਮੈਨੂੰ ਤਾਂ ਐਂ ਵੀ ਨਹੀਂ ਪਤਾ ਕਾਏ ਕੁ ਸਾਲ ਹੋ ਗਏ।
ਉਂਝ ਯਾਦ ਹੈ ਵੈਸੇ?
ਹਾਂ ਹਾਂ।
ਸਾਰੇ ਸ਼ਗਨ ਹੋਏ ਤੇ?
ਹਾਂ, ਸਾਰੇ। ਜੰਨ ਐਵੇਂ ਗਈ ਸੀ ਰਥਾਂ ਮਾ।
ਰਥਾਂ ਮਾ ਜੰਨ ਗਈ ਥੀ?
ਹਾਂ, ਜਦ ਗੱਡੀਆਂ ਮੋਟਰਾਂ ਨਹੀਂ ਸੀ।
ਅੱਛਾ, ਕਾਰਾਂ ਪਰ ਨਹੀਂ ਗਈ?
ਨਾ।
ਅੱਛਾ, ਰਥਾਂ ਮਾ ਜੰਨ ਗਈ ਥੀ।
ਹਾਏ, ਉਹ ਨਹੀਂ ਸੀ ਯਾਰ।
ਜੰਨ ਕਿੱਥੇ ਤੇ ਆਈ ਤੀ?
ਹੈਂ?
ਕਿੱਥੇ ਤੋਂ ਆਈ ਤੀ?
ਆਹ ਟੱਪਰੀਆਂ ਤੇ।
ਅੱਛਾ, ਰਾਮਪੁਰ ਟੱਪਰੀਆਂ ਤੋਂ।
ਹਾਂ।
ਉੱਥੇ ਗਈ ਜੰਨ?
ਤੋਗਾਂ ਗਈ।
ਤੋਗਾਂ ਗਈ।
ਹਾਂ।
ਰਥਾਂ ਪਰ?
ਹਾਂ।
ਕਿੰਨੇ ਬੰਦੇ ਤੇ ਜੰਨ ਚ?
ਜੰਨ ਬਥੇਰੀ ਸੀ।
ਅੱਛਾ।
100 ਆਦਮੀ ਤਾਂ।
100 ਆਦਮੀ ਦਾ?
ਮੇਰਾ ਤਾਇਆ, ਮੇਰਾ ਬਾਪ।
ਹਾਂ।
ਬਹੁਤ ਵਿਆਹ ਕਰਿਆ।
ਅੱਛਾ। ਤਾਇਆ ਤੇ ਬਾਪ ਨੇ, ਹੈ?
ਹਾਂ ਹਾਂ, ਤਾਏ ਨੇ ਔਰ ਬਾਪ ਨੇ।
ਅੱਛਾ, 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 ਅੱਛਾ।
ਹਾਂ, ਬਾਪ ਮੇਰਾ ਸਿੱਧਾ ਜਾਈਦਾ।
ਅੱਛਾ।
ਤਾਇਆ ਮੇਰਾ ਚਾਤਾ ਤਾ।
ਅੱਛਾ, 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 ਅੱਛਾ।
ਹਾਂ, ਤਾਏ ਨੂੰ ਦੇਣੇ ਲੈਣੇ ਦਾ ਹੈ ਤਾਂ।
ਅੱਛਾ, ਫਿਰ ਉਹ ਜੰਨ ਜਿਹੜੀ ਗਈ ਤੋਗਾ ਪਿੰਡ ਇੱਥੇ ਤੇ, ਉਹ ਰਥਾਂ ਪਰ ਗਈ ਤੁਸੀਂ ਕਹਿੰਦੇ?
ਹਾਂ।
ਕਿੰਨੇ ਦਿਨ ਰਹੀ ਤੀ ਜੰਨ ਫਿਰ?
ਤਿੰਨ ਦਾ।
3 ਦਿਨ?
ਹਾਂ।
3 ਦਿਨ ਕਿਆ ਕਰੀ ਗਈ ਉੱਥੇ?
ਔਰ ਰੋਟੀ ਪਾਣੀ ਖਾਂਦੇ ਰਹੇ।
ਲੈ।
ਹਾਂ।
ਤੇ
ਜਾਂਦੇ ਦੇ ਹੀ ਆਨੰਦ ਦੇ ਤੇ।
ਨਹੀਂ, ਜਦ ਜੰਨ ਆਈ ਤੀ, ਫਿਰ ਉਹ ਢੋਲ ਢੂਲ ਵੀ ਵੱਜਿਆ ਤਾ?
ਹਾਂ ਹਾਂ ਹਾਂ, ਬਾਜਾ ਢੋਲ।
ਅੱਛਾ, ਬਾਜਾ ਵੀ ਵੱਜਿਆ, ਢੋਲ ਵੀ ਵੱਜਿਆ।
ਹਾਂ, ਸਭ ਕੁਛ।
ਉਹਨਾਂ ਦਾ ਸਵਾਗਤ ਕਰਿਆ? ਅੱਛਾ।
ਹੋਰ।
ਉਹ ਫਿਰ ਉਹ
ਜਦ ਤਾਂ ਮੇਰੀ ਮਾਂ ਵੀ ਸੀ।
ਅੱਛਾ, ਜਦ ਤੁਹਾਡੀ ਮਾਂ ਵੀ ਤੀ?
ਹਾਂ, ਮਾਂ ਦੀ ਮੇਰੀ ਮੈਂ।
ਮਾਂ ਦੀ ਯਾਦ ਹੈ ਤੁਹਾਨੂੰ?
ਹਾਂ, ਮਾਂ ਦੀ ਯਾਦ ਹੈ।
ਮਾਂ ਪਿਆਰ ਕਰਦੀ ਤੀ?
ਮਾਂ ਬਥੇਰਾ ਪਿਆਰ ਕਰਿਆ ਮਾਂ ਨੇ।
ਅੱਛਾ।
ਮਾਂ ਨੇ ਬਹੁਤ ਕਰਿਆ।
ਅੱਛਾ।
ਮਾਂ ਮਰੀ ਨੂੰ ਵੀ ਆ ਥੋੜ੍ਹੀ ਓ ਦੇਰ ਹੋਈ ਹੈ ਹੁਣ ਤਾਂ।
ਅੱਛਾ, ਉਹ ਵੀ ਚੰਗੀ ਉਮਰ ਭੋਗ ਕੇ ਗਏ।
ਹਾਂ, ਚੰਗੀ ਉਮਰ, ਜਾਂਦੀ ਆਉਂਦੀ ਰਹੀ ਹਾਂ ਮੈਂ।
ਅੱਛਾ।
ਹਾਂ।
ਤੁਹਾਨੂੰ ਬਹੁਤ ਪਿਆਰ ਕਰਦੀ ਤੀ?
ਹਾਂ, ਮੈਂ ਤਾਂ ਤਨਾਂ ਵਾਸਤੇ ਤੁਰ ਕੇ ਹੀ ਚੱਲੀ ਜਾਂਦੀ ਸੀ।
ਅੱਛਾ, ਤਨਾਸ ਤੇ ਤੋਗਾ ਤੁਰ ਕੇ ਹੀ?
ਤੁਰ ਕੇ ਹੀ ਚੱਲੀ ਜਾਂਦੀ।
ਅੱਛਾ, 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 ਅੱਛਾ।
ਹਾਂ, ਸਿੱਧੀ ਪਈ ਨੂੰ ਬਤੋਗਾਂ ਚੱਲੀ ਜਾਣਾ।
ਅੱਛਾ, ਫਿਰ ਉਹ ਬਰਾਤ
ਉਧਰ ਚਾਹ ਤੇ ਆ ਜਾਂਦੀ ਸੀ।
ਜਿਹੜੇ ਬਰਾਤ ਨੂੰ ਖਿਲਾਇਆ ਖਾਣਾ ਉੱਥੇ ਰੋਟੀ ਪਾਣੀ, ਉਹ ਫਿਰ ਖਾਸ ਰੋਟੀ ਪਾਣੀ ਤੇ ਐਨ ਵਧੀਆ?
ਹਾਂ। ਹਾਂ।
ਕਿਆ ਕਿਆ ਪੱਕਦਾ ਤਾ?
ਲੱਡੂ ਜਲੇਬੀਆਂ।
ਲੱਡੂ ਜਲੇਬੀਆਂ।
ਹਾਂ।
ਹੋਰ ਦਾਲ ਸਬਜ਼ੀ?
ਦਾਲ ਸਬਜ਼ੀ ਹਰੇਕ।
ਅੱਛਾ।
ਹਾਂ, ਕੱਦੂ ਘੀਆ ਸਭ ਬਣਾਉਣੀ।
ਕੱਦੂ ਘੀਆ?
ਹਾਂ, ਸਭ ਬਣਾਉਂਦੇ ਤੇ।
ਅੱਛਾ, ਹੁਣ ਸੱਚੀ ਸੱਚੀ ਦੱਸਿਓ, ਕੱਦੂ ਘੀਆ ਬਣੇ ਨੂੰ ਕਿੰਨੇ ਦਿਨ ਹੋ ਗਏ ਘਰ 'ਚ? ਉਰੇ ਅੱਜ ਕੱਲ੍ਹ ਕੱਦੂ ਘੀਆ ਬਣਦਾ ਹੁਣ?
ਉਰੇ ਖਾਂਦੇ ਨਹੀਂ ਨਿਆਣੇ।
<laughs> ਖਾਂਦੇ ਨਹੀਂ? ਪਹਿਲਾਂ ਕੱਦੂ ਕੀ।
ਇਹ ਖਾਂਦੇ ਆ ਗਾਜਰਾਂ ਜਾਂ ਖਾਂਦੇ ਆ ਫਲੀ ਮਟਰ।
ਅੱਛਾ, ਹੋਰ? ਅੱਛਾ।
ਆਲੂ।
ਅੱਛਾ।
ਬਸ।
ਕੱਦੂ ਘੀਏ ਤੋਂ ਭੱਜਦੇ ਆ, ਕੱਦੂ ਘੀਏ ਤੋਂ।
ਇਹ ਨਹੀਂ ਖਾਂਦੇ ਨਹੀਂ ਹੈ।
ਅੱਛਾ।
ਹਾਂ, ਜੇ ਬਣਾ ਵੀ ਲੈਂਦੇ ਆ, ਖਾਣਾ ਨਹੀਂ।
ਅੱਛਾ, ਫਿਰ ਉਹ ਬਰਾਤ ਵਿੱਚ ਉੱਥੇ ਵਿਆਹ ਦੀ ਗੱਲ ਕਰੀਏ ਦੁਬਾਰਾ ਆਪਾਂ ਜੇ, ਤਾਂ ਉਹ ਘੋੜੀਆਂ ਵੀ ਗਾਉਂਦੀਆਂ ਤੇ ਬੁੜੀਆਂ?
ਹਾਂ।
ਬਥੇਰੀਆਂ ਗਾਈ ਅੱਗੇ ਤਾਂ ਬਥੇਰੀਆਂ ਗਾਏ ਕਰ।
ਘੋੜੀ ਯਾਦ ਹੈ ਤੁਹਾਨੂੰ ਕੋਈ? ਸਿੱਠਣੀਆਂ?
ਹੁਣ ਨਹੀਂ ਯਾਦ ਹੈ।
ਕੋਈ ਨਹੀਂ ਯਾਦ ਸਿੱਠਣੀ? ਮਾੜੀ ਮੋਟੀ ਇੱਕ ਦੋ ਬੋਲ।
ਹੁਣ ਤਾਂ ਸਿਆਣੀ ਹੋ ਗਈ ਮੈਂ।
ਫਿਰ ਉਹ ਸਜਾਇਆ ਫਿਰ ਤੁਹਾਨੂੰ ਚੰਗੀ ਤਰ੍ਹਾਂ ਨਾਲ ਪੂਰਾ ਸੂਟ ਸਾਟ ਵਧੀਆ, ਕਿਆ ਪਾਇਆ ਤਾ ਵਿਆਹ ਤੇ?
ਸੂਟ ਪਾਇਆ ਤਾ।
ਕਿਹੜੇ ਰੰਗ ਦਾ?
ਲਾਲ ਰੰਗ ਦਾ।
ਲਾਲ ਰੰਗ ਦਾ ਸੂਟ ਪਾਇਆ ਤਾ।
ਹਾਂ।
ਯਾਦ ਆ ਤੁਹਾਡੇ?
ਹਾਂ।
ਸੋਹਣਾ ਸੂਟ, ਉੱਪਰ ਕਢਾਈ ਹੋਈ ਪਈ ਤੀ?
ਹਾਂ।
ਅੱਛਾ।
ਐਨ ਮੋਟਾ ਗੋਟਾ ਲੱਗਿਆ ਵਾ ਤਾ।
ਮੋਟਾ ਗੋਟਾ ਲੱਗਿਆ ਵਾ ਤਾ।
ਹਾਂ।
ਅੱਛਾ, ਉਹ ਫਿਰ ਮਾਂ ਨੇ ਤੁਹਾਨੂੰ ਸਵਾ ਕੇ ਦਿੱਤਾ ਤਾ?
ਹਾਂ, ਮਾਂ ਨੇ।
ਅੱਛਾ।
ਨਾਨਕੇ ਲਿਆਏ ਤੇ।
ਹੈਂ?
ਨਾਨਕੇ ਲਿਆਏ ਤੇ ਮੇਰੇ।
ਆ ਪਿੱਛੇ ਰੱਖੋ।
ਮੇਰੇ ਨਾਨਕੇ ਲਿਆਏ ਤੇ।
ਅੱਛਾ, ਨਾਨਕੇ ਤੁਹਾਡੇ ਲਿਆਏ ਤੇ। ਉਹ ਕਿੱਥੇ ਤੇ?
ਉਹ ਚਮਕੌਰ ਲਾਗ ਮੁੰਡੀਆਂ।
ਮੁੰਡੀਆਂ ਤੋਂ?
ਹਾਂ।
ਪਿੰਡ ਮੁੰਡੀਆਂ ਹੈਗਾ ਬੜਾ ਮਸ਼ਹੂਰ।
ਹਾਂ, ਮਸ਼ਹੂਰ, ਤੈਨੂੰ ਪਤਾ ਹੀ ਹੈ।
ਹਾਂ, ਪਤਾ ਮੈਨੂੰ।
ਚਮਕੌਰ ਦੇ ਲਾਗ।
ਅੱਛਾ, ਉੱਥੇ ਤੇ ਤੁਹਾਡੇ ਮਾਮਾ ਤੁਹਾਡਾ ਲਿਆਇਆ ਤਾ?
ਹਾਂ, ਅਜਾ ਮਾਮੇ ਦਾ ਪੁੱਤ ਹੈਗਾ।
ਅੱਛਾ, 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 ਅੱਛਾ।
ਹੈਗਾ।
ਅੱਛਾ, ਫਿਰ ਉਹ ਲਾਲ ਸੂਟ ਪਾਇਆ ਤੁਸੀਂ ਵਿਆਹ ਵਾਲੇ ਦਿਨ?
ਹਾਂ, ਲਿਆਏ ਤੇ ਨਾਨਕ ਛੱਕ।
ਅੱਛਾ, ਪੂਰੀ ਰੌਣਕ ਲੱਗੀ ਹੋਣੀ।
ਹਾਂ।
ਤੇ ਉਹ ਗਾਨਾ ਵੀ ਖੇਡਿਆ ਤਾ? ਗਾਨਾ ਖੇਡਿਆ ਤਾ ਵਿਆਹ ਤੋਂ ਬਾਅਦ?
ਨਾ ਬਸ।
ਜਿਹੜਾ ਗਾਨਾ ਖੇਡਦੇ ਤੇ?
ਹਾਂ, ਹਾਂ।
ਉਹ ਖੇਡਿਆ ਤਾ?
ਹਾਂ, ਬਥੇਰਾ ਕਰਿਆ ਤਾ ਮੇਰਾ।
ਸਭ ਕੁਝ ਹੋਇਆ ਤਾ?
ਹਾਂ, ਬਹੁਤ ਕਰਿਆ ਤਾ ਚਾਵਾਂ ਨਾਲ। ਮੈਂ ਹੋਤੀ।
ਹਾਂ।
ਕਿਹੜਾ ਕੋਈ ਹੋਰ ਤੀ।
ਹਾਂ।
ਅੱਛਾ, ਕੱਲੀ ਖੋਲੀ ਭੈਣ ਤੀ, ਦੋ ਭਾਈ ਤੇ।
ਦੋ ਭਾਈ ਤੇ। ਕੱਲੀ ਕੁੜੀ ਤੀ ਤੁਸੀਂ?
ਕੱਲੀ ਹੋਤੀ ਮੈਂ।
ਅੱਛਾ, ਚਾਅ ਨਾਲ ਕਰਿਆ।
ਹਾਂ।